ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਡਾਕਟਰ ਓਂਕਾਰ ਸਿੰਘ ਦੇ ਲੇਖ ਕਰਤੇ ਕੀਆਂ ਬਾਤਾਂ ਦੀਆਂ ਪਰਤਾਂ ਫਰੋਲਾਂਗੇ। ਇਹ ਸਰੋਤ ਮਤਲਬ ਗੁਰੂ ਨਾਨਕ ਸਾਹਿਬ ਜੀ ਦੇ ਸਫ਼ਰਾਂ ਦੇ ਪਿੱਛੇ ਦੀ ਰਣਨੀਤੀ ਤੇ ਗੱਲ ਕਰਦੇ ਨੇ।
ਹਾਂਜੀ।
ਯਾਨੀ ਸਿਰਫ ਇਹ ਨਹੀਂ ਕਿ ਉਹ ਕਿੱਥੇ-ਕਿੱਥੇ ਗਏ, ਸਗੋਂ ਇਹ ਕਿ ਉਹਨਾਂ ਨੇ ਦੁਨੀਆ ਨਾਲ ਗੱਲਬਾਤ ਕਰਨ ਦਾ ਇੱਕ ਪੂਰਾ ਮਾਡਲ ਕਿਵੇਂ ਤਿਆਰ ਕੀਤਾ।
ਬਿਲਕੁਲ।
ਤੇ ਅੱਜ ਆਪਣਾ ਮਕਸਦ ਇਸੇ ਸ਼ਬਦ ਮਾਡਲ ਨੂੰ ਸਮਝਣਾ ਹੈ ਕਿ ਕਿਵੇਂ ਸਿਰਫ ਸ਼ਬਦ, ਸੁਰ ਤੇ ਸੰਵਾਦ ਨਾਲ ਦੁਨੀਆ ਨੂੰ ਬਦਲਣ ਦੀ ਕੋਸ਼ਿਸ਼ ਹੋਈ।
ਤੇ ਇਹ ਸਭ ਦੀ ਜੜ, ਜਿਵੇਂ ਲੇਖ ਦੇ ਸ਼ੁਰੂ ਵਿੱਚ ਹੀ ਕਿਹਾ ਗਿਆ ਹੈ, ਇੱਕ ਬਹੁਤ ਡੂੰਘੇ ਦਰਦ ਵਿੱਚ ਹੈ। ਉਹ ਅਹਿਸਾਸ ਕਿ ਤੈਂ ਕੀ ਦਰਦ ਨਾ ਆਇਆ।
ਅੱਛਾ।
ਜਦੋਂ ਗੁਰੂ ਸਾਹਿਬ ਵੇਈ ਨਦੀ ਦੇ ਕਿਨਾਰੇ ਬੈਠ ਕੇ ਦੁਨੀਆ ਨੂੰ ਦੇਖਦੇ ਨੇ, ਤਾਂ ਉਹਨਾਂ ਨੂੰ ਇਹ ਅੱਗ ਦੀ ਭੱਠੀ ਵਾਂਗ ਸੜਦੀ ਹੋਈ ਦਿਸਦੀ ਹੈ।
ਹੂੰ
ਤੇ ਇੱਥੋਂ ਹੀ ਸਾਰੀ ਯੋਜਨਾ ਸ਼ੁਰੂ ਹੁੰਦੀ ਹੈ, ਕਿਸੇ ਰਾਜਪਾਟ ਨੂੰ ਜਿੱਤਣ ਦੀ ਨਹੀਂ, ਸਗੋਂ ਤਪ ਰਹੀ ਧਰਤੀ ਤੇ ਠੰਡ ਵਰਤਾਉਣ ਦੀ।
ਤਾਂ ਫਿਰ ਇਹ ਸਫ਼ਰ ਕੋਈ ਐਵੇਂ ਅਚਾਨਕ ਲਿਆ ਫੈਸਲਾ ਨਹੀਂ ਸੀ। ਇਸ ਪਿੱਛੇ ਇੱਕ ਪੂਰੀ ਸੋਚ ਸੀ, ਇੱਕ ਪਲਾਨਿੰਗ ਸੀ।
ਪੂਰੀ ਪਲੈਨਿੰਗ ਸੀ।
ਸਰੋਤ ਦੱਸਦੇ ਨੇ ਕਿ ਇਹ ਯੋਜਨਾ ਬਹੁਤ ਹੀ ਸਪਸ਼ਟ ਸੀ, ਖਾਸ ਕਰਕੇ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਚੱਲਣ ਦੀ। ਆਓ ਇਸ ਤਿਆਰੀ ਤੇ ਥੋੜੀ ਗੱਲ ਕਰੀਏ।
ਯੋਜਨਾ ਮਤਲਬ ਉਹ ਬਿਲਕੁਲ ਹੀ ਨਿਵੇਕਲੀ ਸੀ। ਦੇਖੋ, ਇਤਿਹਾਸ ਵਿੱਚ ਲੋਕ ਫੌਜਾਂ ਲੈ ਕੇ ਦੁਨੀਆ ਜਿੱਤਣ ਨਿਕਲਦੇ ਸੀ, ਪਰ ਇੱਥੇ ਫੈਸਲਾ ਹੋਇਆ ਕਿ ਧਰਤੀ ਤੇ ਧਰਮ ਦਾ ਝੰਡਾ ਲਹਿਰਾਇਆ ਜਾਏਗਾ, ਪਰ ਸ਼ਬਦ ਦੀ ਖੜਗ ਨਾਲ।
ਹਾਂਜੀ। ਸ਼ਬਦ ਦੀ ਖੜਕ।
ਹਾਂ, ਮਤਲਬ ਹਥਿਆਰ ਹੋਵੇਗਾ ਸ਼ਬਦ। ਇਸ ਲਈ ਉਹਨਾਂ ਨੇ ਤੈਅ ਕੀਤਾ ਕਿ ਲੰਮੀਆਂ ਯਾਤਰਾਵਾਂ ਹੋਣਗੀਆਂ, ਜਿਨ੍ਹਾਂ ਨੂੰ ਉਦਾਸੀਆਂ ਕਿਹਾ ਗਿਆ, ਤੇ ਇਹ ਸਫ਼ਰ ਵਿਦਵਾਨਾਂ, ਤਪਸਵੀਆਂ, ਸਿੱਧ, ਕਾਜ਼ੀਆਂ ਕੋਲ ਜਾ ਕੇ ਉਹਨਾਂ ਨਾਲ ਸੱਚ ਧਰਮ ਦੀਆਂ ਗੋਸ਼ਟੀਆਂ ਕਰਨ ਦਾ ਸੀ।
ਤੇ ਇਸ ਰਣਨੀਤੀ ਦਾ ਸਭ ਤੋਂ ਅਹਿਮ ਹਿੱਸਾ ਸੀ ਸੰਗੀਤ, ਯਾਨੀ
ਕੀਰਤਨ, ਹਾਂਜੀ, ਉਹ ਤਾਂ ਜਿਵੇਂ ਪੂਰੀ ਮੁਹਿੰਮ ਦਾ ਕੇਂਦਰ ਸੀ।
ਇਹ ਸਿਰਫ ਨਾਲ ਲੈ ਕੇ ਚੱਲਣ ਵਾਲੀ ਇੱਕ ਕਲਾ ਨਹੀਂ ਸੀ, ਹੈ ਨਾ?
ਬਿਲਕੁਲ ਨਹੀਂ। ਉਹਨਾਂ ਨੇ ਰਾਗ ਨੂੰ ਸਿਰਫ ਸੰਗੀਤ ਨਹੀਂ, ਸਗੋਂ ਰੱਬੀ ਆਵਾਜ਼ ਮੰਨਿਆ। ਵਿਚਾਰ ਐਸੀ ਕਿ ਕਲਯੁਗ ਵਿੱਚ, ਯਾਨੀ ਝੂਠ ਦੇ ਯੁੱਗ ਵਿੱਚ, ਕੀਰਤਨ ਭਗਤੀ ਹੀ ਸਭ ਤੋਂ ਸੌਖਾ ਤੇ ਸਭ ਤੋਂ ਤਾਕਤਵਰ ਰਸਤਾ ਹੋਵੇਗਾ।
ਅੱਛਾ।
ਉਹਨਾਂ ਦਾ ਵਿਸ਼ਵਾਸ ਸੀ ਕਿ ਜਦੋਂ ਧੁਰ ਕੀ ਬਾਣੀ ਦੇ ਸ਼ਬਦ ਨੂੰ ਸਹੀ ਰਾਗ ਨਾਲ ਮਿਲਾ ਕੇ ਗਾਇਆ ਜਾਵੇਗਾ, ਤਾਂ ਉਹਦੀਆਂ ਧੁਨਾਂ ਵਿੱਚ ਉਹ ਤਾਕਤ ਹੋਵੇਗੀ ਜੋ ਜੋ ਸੱਜਣ ਠੱਗ ਵਰਗੇ ਡਾਕੂਆਂ ਦੇ ਦਿਲ ਬਦਲ ਸਕਦੀ ਹੈ।
ਤੇ ਕੌਡੇ ਵਰਗੇ ਰਾਖਸ਼ਾਂ ਦੇ?
ਹਾਂ, ਉਹਨਾਂ ਦੇ ਪੱਥਰ ਦਿਲਾਂ ਨੂੰ ਮੋਮ ਵਾਂਗ ਪਿਘਲਾ ਸਕਦੀ ਹੈ। ਇਹ ਸਿੱਧਾ ਆਤਮਾ ਤੇ ਅਸਰ ਕਰਨ ਵਾਲਾ ਸੰਚਾਰ ਸੀ।
ਇਸ ਦਾ ਮਤਲਬ ਜਿਸ ਸਾਜ਼ ਨੇ ਇਹ ਸੁਰ ਪੈਦਾ ਕਰਨੀ ਸੀ, ਉਹਦੀ ਵੀ ਬਹੁਤ ਅਹਿਮੀਅਤ ਹੋਵੇਗੀ।
ਹੂੰ
ਲੇਖ ਵਿੱਚ ਭਾਈ ਮਰਦਾਨਾ ਜੀ ਨੂੰ ਇੱਕ ਖਾਸ ਕੰਮ ਸੌਂਪਣ ਦਾ ਜ਼ਿਕਰ ਆਉਂਦਾ ਹੈ।
ਹਾਂ, ਤੇ ਇੱਥੋਂ ਸਾਨੂੰ ਇਸ ਯੋਜਨਾ ਦੀ ਬਾਰੀਕੀ ਦਾ ਪਤਾ ਲੱਗਦਾ ਹੈ। ਗੁਰੂ ਸਾਹਿਬ ਨੇ ਭਾਈ ਮਰਦਾਨਾ ਜੀ ਨੂੰ ਭਾਈ ਫਿਰੰਦਾ ਜੀ ਦੇ ਨਗਰ ਭੈਰੋਆਣਾ ਭੇਜਿਆ।
ਇੱਕ ਖਾਸ ਰਬਾਬ ਲਿਆਉਣ ਲਈ।
ਇੱਕ ਖਾਸ ਰਬਾਬ। ਇਹ ਕੋਈ ਆਮ ਰਬਾਬ ਨਹੀਂ ਸੀ, ਛੇ ਤਾਰਾਂ ਵਾਲੀ ਖਾਸ ਤੌਰ ਤੇ ਬਣਾਈ ਗਈ ਰਬਾਬ ਸੀ। ਇਹ ਗੱਲ ਦੱਸਦੀ ਏ ਕਿ ਸੰਦੇਸ਼ ਦੇ ਨਾਲ-ਨਾਲ ਮਾਧਿਅਮ ਨੂੰ ਕਿੰਨੀ ਮਹੱਤਤਾ ਦਿੱਤੀ ਗਈ ਸੀ।
ਤੇ ਸਫ਼ਰ ਤੇ ਨਿਕਲਣ ਤੋਂ ਠੀਕ ਪਹਿਲਾਂ ਇੱਕ ਹੋਰ ਵੱਡੀ ਗੱਲ ਹੁੰਦੀ ਹੈ, ਜਦੋਂ ਗੁਰੂ ਸਾਹਿਬ ਵੇਈ ਨਦੀ ਵਾਲਾ ਆਪਣਾ ਅਨੁਭਵ ਭਾਈ ਮਰਦਾਨਾ ਜੀ ਨਾਲ ਸਾਂਝਾ ਕਰਦੇ ਨੇ।
ਤੇ ਫਿਰ ਹੁਕਮ ਦਿੱਤਾ।
ਕੀ ਹੁਕਮ ਦਿੱਤਾ?
ਹੁਕਮ ਸੀ, ਨਾਨਕ ਮੈਂ ਤੇਰੇ ਨਾਲ ਹਾਂ, ਤੂੰ ਜਾਏ ਕਰ, ਮੇਰਾ ਨਾਮ ਜਪ ਔਰ ਲੋਕਾਂ ਥੀ ਵੀ ਜਪਾਏ।
ਵਾਹ।
ਸੋ ਇਹ ਯਾਤਰਾ ਉਹਨਾਂ ਦੀ ਆਪਣੀ ਸੋਚ ਦੀ ਉਪਜ ਨਹੀਂ, ਸਗੋਂ ਸਿੱਧਾ ਪਰਮਾਤਮਾ ਦੇ ਹੁਕਮ ਦੀ ਪਾਲਣਾ ਸੀ। ਇਸ ਇਲਾਹੀ ਹੁਕਮ ਤੋਂ ਬਾਅਦ ਹੀ ਉਦਾਸੀਆਂ ਦਾ ਪ੍ਰੋਗਰਾਮ ਉਲੀਕਿਆ ਗਿਆ।
ਠੀਕ ਹੈ, ਤਾਂ ਨੀਂਹ ਰੱਖੀ ਗਈ, ਮਿਸ਼ਨ ਤੈਅ ਹੋ ਗਿਆ, ਸਾਧਨ ਚੁਣੇ ਗਏ। ਹੁਣ ਜਦੋਂ ਸੁਲਤਾਨਪੁਰ ਤੋਂ ਨਿਕਲਦੇ ਨੇ ਤਾਂ ਉਹਨਾਂ ਦਾ ਪਹਿਲਾ ਪੜਾਅ ਬਹੁਤ ਕੁਝ ਕਹਿ ਜਾਂਦਾ ਹੈ।
ਹਾਂਜੀ, ਬਿਲਕੁਲ।
ਉਹ ਕਿਸੇ ਰਾਜੇ ਕੋਲ ਨਹੀਂ ਜਾਂਦੇ, ਨਾ ਕਿਸੇ ਵਿਦਵਾਨ ਕੋਲ।
ਨਹੀਂ, ਉਹ ਸਿੱਧਾ ਇੱਕ ਸਾਧਾਰਨ ਕਿਰਤੀ ਭਾਈ ਲਾਲੋ ਜੀ ਦੇ ਘਰ ਜਾਂਦੇ ਨੇ। ਲੇਖ ਵਿੱਚ ਨਾ ਜਸਬੀਰ ਮੰਡ ਦੀ ਕਿਤਾਬ ਬੋਲ ਮਰਦਾਨਿਆਂ ਦਾ ਹਵਾਲਾ ਦੇ ਕੇ ਇਸ ਨੂੰ ਬੜਾ ਖੂਬਸੂਰਤ ਬਿਆਨ ਕੀਤਾ ਗਿਆ ਹੈ।
ਅੱਛਾ, ਕਿਵੇਂ?
ਤੁਸੀਂ ਸੋਚ ਕੇ ਦੇਖੋ, ਗੁਰੂ ਸਾਹਿਬ ਭਾਈ ਲਾਲੋ ਦੇ ਵਿਹੜੇ ਵਿੱਚ ਆਉਂਦੇ ਨੇ ਤੇ ਉਸ ਦੇ ਲੱਕੜ ਦੇ ਸੰਦਾਂ ਦੇ ਵਿਚਕਾਰ ਫਰਸ਼ ਤੇ ਹੀ ਚੌਕੜੀ ਮਾਰ ਕੇ ਬੈਠ ਜਾਂਦੇ ਨੇ।
ਜ਼ਮੀਨ ਤੇ ਹੀ?
ਹਾਂਜੀ। ਤੇ ਜਦੋਂ ਲਾਲੋ ਘਬਰਾ ਕੇ ਕਹਿੰਦਾ ਏ ਕਿ ਇਸ ਤਰ੍ਹਾਂ ਮਿੱਟੀ ਤੇ ਨਾ ਬੈਠੋ, ਤਾਂ ਬਾਬੇ ਦਾ ਜਵਾਬ ਉਹ ਉਹਨਾਂ ਦੀ ਸਾਰੀ ਫਿਲਾਸਫੀ ਨੂੰ ਬਿਆਨ ਕਰ ਦਿੰਦਾ ਏ। ਉਹ ਕਹਿੰਦੇ ਨੇ, ਤੇਰਾ ਤਾਂ ਸਾਰਾ ਵਿਹੜਾ ਹੀ ਪਲੰਗ ਹੈ ਲਾਲੋ।
ਕਮਾਲ ਦੀ ਗੱਲ ਏ। ਇਹ ਸਿਰਫ ਇੱਕ ਮੁਲਾਕਾਤ ਤੋਂ ਕਿਤੇ ਵੱਧ ਹੈ, ਇਹ ਤਾਂ ਇੱਕ ਵਿਚਾਰਧਾਰਕ ਐਲਾਨਨਾਮਾ ਹੈ।
ਬਿਲਕੁਲ। ਪਹਿਲੇ ਹੀ ਕਦਮ 'ਚ ਦੱਸ ਦਿੱਤਾ ਕਿ ਉਹਨਾਂ ਦਾ ਪੰਥ ਕਿਸ ਦੇ ਨਾਲ ਖੜਾ ਹੋਵੇਗਾ।
ਸਹੀ ਗੱਲ ਹੈ।
ਇਹ ਸੱਚੀ ਸੁੱਚੀ ਕਿਰਤ ਨੂੰ ਸਲਾਮ ਸੀ ਤੇ ਦੂਜੇ ਪਾਸੇ ਮਲਿਕ ਭਾਗੋ ਵਰਗੇ ਹੰਕਾਰੀ, ਸ਼ੋਸ਼ਣ ਕਰਨ ਵਾਲੇ ਅਮੀਰਾਂ ਦਾ ਪੂਰੀ ਤਰ੍ਹਾਂ ਤਿਆਗ ਸੀ। ਇੱਥੇ ਹੀ ਉਹਨਾਂ ਨੇ ਆਪਣੇ ਪੰਥ ਦੇ ਤਿੰਨ ਮੁੱਢਲੇ ਅਸੂਲਾਂ ਦੀ ਨੀਂਹ ਰੱਖ ਦਿੱਤੀ।
ਕਿਰਤ ਕਰੋ, ਨਾਮ ਜਪੋ, ਵੰਡ ਛਕੋ।
ਹਾਂਜੀ। ਇਹ ਇੱਕ ਗਰੀਬ ਤਰਖਾਣ ਦੇ ਵਿਹੜੇ ਤੋਂ ਸ਼ੁਰੂ ਹੋਈ ਇੱਕ ਰੂਹਾਨੀ ਅਤੇ ਆਰਥਿਕ ਕ੍ਰਾਂਤੀ ਸੀ।
ਤਾਂ ਅਸੀਂ ਦੇਖਿਆ ਕਿ ਸ਼ਬਦ ਮਾਡਲ ਦਾ ਆਧਾਰ ਕਿਰਤ ਤੇ ਨਿਮਰਤਾ ਤੇ ਰੱਖਿਆ ਗਿਆ। ਹੁਣ ਲੇਖ ਸਾਨੂੰ ਦਿਖਾਉਂਦਾ ਹੈ ਕਿ ਇਸ ਮਾਡਲ ਨੂੰ ਸਥਾਪਿਤ ਧਾਰਮਿਕ ਕੇਂਦਰਾਂ ਵਿੱਚ ਕਿਵੇਂ ਪਰਖਿਆ ਗਿਆ। ਇੱਥੇ ਇੱਕ ਖਾਸ ਜੁਗਤ ਦਾ ਜ਼ਿਕਰ ਹੈ ਨਾ?
ਹਾਂ, ਉਹ ਜੁਗਤ ਸੀ ਕਿਸੇ ਧਾਰਮਿਕ ਕੇਂਦਰ ਵਿੱਚ ਜਾ ਕੇ ਕੋਈ ਅਨੋਖੀ ਘਟਨਾ ਕਰਨਾ ਤਾਂ ਜੋ ਸੰਵਾਦ ਸ਼ੁਰੂ ਹੋ ਸਕੇ।
ਚਲੋ ਮੱਕੇ ਦੀ ਘਟਨਾ ਤੋਂ ਇਸ ਨੂੰ ਸਮਝਦੇ ਹਾਂ।
ਇਹ ਉਹਨਾਂ ਦੇ ਸ਼ਬਦ ਮਾਡਲ ਨੂੰ ਐਕਸ਼ਨ ਵਿੱਚ ਦੇਖਣ ਦੀ ਸਭ ਤੋਂ ਵਧੀਆ ਉਦਾਹਰਣ ਹੈ। ਸਾਲ ਪੰਦਰਾਂ ਸੌ ਦਸ ਦੇ ਆਸ-ਪਾਸ ਉਹ ਮੱਕੇ ਪਹੁੰਚਦੇ ਨੇ ਤੇ ਕਾਬੇ ਵੱਲ ਪੈਰ ਕਰਕੇ ਆਰਾਮ ਕਰਨ ਲੱਗਦੇ ਨੇ।
ਜਾਣਬੁੱਝ ਕੇ?
ਹਾਂਜੀ, ਇੱਕ ਜਾਣਬੁੱਝ ਕੇ ਕੀਤਾ ਗਿਆ ਕੰਮ। ਉੱਥੋਂ ਦਾ ਕਾਜ਼ੀ ਰੁਕਨਦੀਨ ਇਹ ਦੇਖ ਕੇ ਗੁੱਸੇ ਨਾਲ ਭਰ ਜਾਂਦਾ ਹੈ ਤੇ ਪੁੱਛਦਾ ਹੈ, ਤੂੰ ਕੌਣ ਕਾਫਰ ਹੈ ਜੋ ਖੁਦਾ ਦੇ ਘਰ ਵੱਲ ਪੈਰ ਕਰਕੇ ਪਿਆ ਹੈ?
ਤੇ ਗੁਰੂ ਸਾਹਿਬ ਦਾ ਜਵਾਬ?
ਉਹਨਾਂ ਦਾ ਜਵਾਬ ਬਹੁਤ ਸ਼ਾਂਤ, ਸਹਿਜ ਪਰ ਬਹੁਤ ਡੂੰਘਾ ਸੀ। ਉਹ ਕਹਿੰਦੇ ਨੇ, ਮਿੱਤਰਾ, ਮੈਂ ਥੱਕਿਆ ਹੋਇਆ ਹਾਂ, ਤੂੰ ਮੇਰੇ ਪੈਰ ਫੜ ਕੇ ਉਸ ਪਾਸੇ ਕਰ ਦੇ ਜਿੱਧਰ ਖੁਦਾ ਨਹੀਂ ਹੈ।
ਇਹ ਤਾਂ ਮਤਲਬ ਬਹਿਸ ਸ਼ੁਰੂ ਹੋਣ ਤੋਂ ਪਹਿਲਾਂ ਹੀ ਜਿੱਤ ਲੈਣ ਵਾਲੀ ਗੱਲ ਹੈ।
ਉਹ ਬਹਿਸ ਦੀ ਪੂਰੀ ਨੀਂਹ ਨੂੰ ਹੀ ਬਦਲ ਰਹੇ ਨੇ।
ਬਿਲਕੁਲ।
ਇੱਥੋਂ ਤਾਂ ਅਸਲ ਗੱਲ ਸ਼ੁਰੂ ਹੋਈ। ਇਹ ਜਵਾਬ ਸੁਣ ਕੇ ਕਾਜ਼ੀ ਦੰਗ ਰਹਿ ਗਿਆ। ਹੁਣ ਇੱਥੇ ਲੇਖ ਦੋ ਵੱਖਰੇ ਵੱਖਰੇ ਸਰੋਤਾਂ ਨੂੰ ਇਕੱਠਾ ਕਰਦਾ ਏ।
ਅੱਛਾ।
ਇੱਕ ਤਰ੍ਹਾਂ ਭਾਈ ਗੁਰਦਾਸ ਜੀ, ਜਿਨ੍ਹਾਂ ਦੀ ਵਾਰ ਇਸ ਦੇ ਰੂਹਾਨੀ ਪੱਖ ਨੂੰ ਦੱਸਦੀ ਏ। ਉਹਨਾਂ ਅਨੁਸਾਰ ਜਦੋਂ ਕਾਜ਼ੀ ਨੇ ਗੁੱਸੇ ਵਿੱਚ ਪੈਰ ਫੜ ਕੇ ਘੁਮਾਏ ਤਾਂ ਕਾਬਾ ਵੀ ਨਾਲ ਹੀ ਘੁੰਮ ਗਿਆ।
ਤੇ ਦੂਜਾ ਸਰੋਤ, ਮੇਰਾ ਖਿਆਲ ਹੈ ਉਹ ਇੱਕ ਫਾਰਸੀ ਡਾਇਰੀ ਹੈ।
ਹਾਂ, ਤੇ ਉਹ ਬਹੁਤ ਦਿਲਚਸਪ ਜਾਣਕਾਰੀ ਹੈ। ਲੇਖ ਦੱਸਦਾ ਹੈ ਕਿ ਉੱਨੀ ਸੌ ਸਤਾਈ ਵਿੱਚ ਸੈਯਦ ਪ੍ਰਿਥੀਪਾਲ ਸਿੰਘ ਨੇ ਸੈਯਦ ਤਾਜੁੱਦੀਨ ਦੀ ਇੱਕ ਫਾਰਸੀ ਡਾਇਰੀ ਲੱਭੀ।
ਓ ਵਾਹ!
ਤੇ ਉਹ ਇਸ ਘਟਨਾ ਦੇ ਚਸ਼ਮਦੀਦ ਗਵਾਹ ਸੀ। ਉਸ ਡਾਇਰੀ ਵਿੱਚ ਦਰਜ ਹੈ ਕਿ ਜਦੋਂ ਕਾਜ਼ੀਆਂ ਨੇ ਗੁਰੂ ਜੀ ਨੂੰ ਪੁੱਛਿਆ ਕਿ ਤੁਸੀਂ ਮੁਸਲਮਾਨਾਂ ਦੇ ਐਨੇ ਵਿਰੁੱਧ ਕਿਉਂ ਹੋ, ਤਾਂ ਗੁਰੂ ਜੀ ਨੇ ਜਵਾਬ ਦਿੱਤਾ ਕਿ ਉਹ ਕਿਸੇ ਧਰਮ ਦੇ ਵਿਰੁੱਧ ਨਹੀਂ, ਸਗੋਂ ਅਗਿਆਨਤਾ ਅਤੇ ਕੱਟੜਤਾ ਦੇ ਖਿਲਾਫ ਹਨ।
ਤਾਂ ਇੱਕ ਪਾਸੇ ਰੂਹਾਨੀ ਬਿਰਤਾਂਤ, ਦੂਜੇ ਪਾਸੇ ਇਤਿਹਾਸਿਕ ਸਬੂਤ। ਇਹ ਸਾਰੀ ਗੱਲਬਾਤ ਦਾ ਕਾਜ਼ੀ ਰੁਕਨਦੀਨ ਤੇ ਕੀ ਅਸਰ ਹੋਇਆ? ਉਸ ਦਾ ਕੀ ਬਣਿਆ ਫਿਰ?
ਉਹ ਇੰਨਾ ਜ਼ਿਆਦਾ ਪ੍ਰਭਾਵਿਤ ਹੋਇਆ ਕਿ ਉਹ ਗੁਰੂ ਨਾਨਕ ਸਾਹਿਬ ਦਾ ਮੁਰੀਦ ਯਾਨੀ ਸ਼ਰਧਾਲੂ ਬਣ ਗਿਆ ਤੇ ਇਸੇ ਕਾਰਨ ਉੱਥੋਂ ਦੇ ਕੱਟੜਪੰਥੀਆਂ ਨੇ ਉਸ ਨੂੰ ਸੰਗਸਾਰ ਦੀ ਸਜ਼ਾ ਸੁਣਾਈ।
ਸੰਗਸਾਰ, ਇਸ ਦਾ ਮਤਲਬ ਹੈ ਪੱਥਰ ਮਾਰ ਕੇ ਮਾਰ ਦੇਣਾ, ਹੈ ਨਾ?
ਹਾਂਜੀ, ਪੱਥਰ ਮਾਰ-ਮਾਰ ਕੇ ਜਾਨੋਂ ਮਾਰ ਦੇਣਾ। ਇੱਕ ਬਹੁਤ ਹੀ ਬੇਰਹਿਮ ਜਨਤਕ ਸਜ਼ਾ।
ਲੇਖ ਵਿੱਚ ਉਸ ਦੇ ਆਖਰੀ ਪਲਾਂ ਦਾ ਬਹੁਤ ਭਾਵੁਕ ਜ਼ਿਕਰ ਹੈ।
ਬਹੁਤ ਜ਼ਿਆਦਾ। ਲੇਖ ਦੱਸਦਾ ਹੈ ਕਿ ਜਦੋਂ ਰੁਕਨਦੀਨ ਨੂੰ ਛਾਤੀ ਤੱਕ ਜ਼ਮੀਨ ਵਿੱਚ ਦੱਬ ਦਿੱਤਾ ਗਿਆ ਤਾਂ ਉਸ ਨੂੰ ਆਪਣਾ ਆਖਰੀ ਬਿਆਨ ਦੇਣ ਲਈ ਕਿਹਾ ਗਿਆ। ਉਸ ਵੇਲੇ ਉਹ ਡਰਿਆ ਨਹੀਂ, ਸਗੋਂ ਉਸਨੇ ਉੱਚੀ ਆਵਾਜ਼ ਵਿੱਚ ਬਾਂਗ ਦੇ ਕੇ ਕਿਹਾ, ਮੇਰਾ ਰੱਬ, ਮੇਰਾ ਦੀਨ, ਈਮਾਨ ਨਾਨਕ ਹੀ ਹੈ।
ਹੈਂ?
ਐ ਦੁਨੀਆ ਦੇ ਲੋਕੋ, ਜੇ ਤੁਸੀਂ ਮੁਕਤੀ ਚਾਹੁੰਦੇ ਹੋ ਤਾਂ ਨਾਨਕ ਦੀ ਸ਼ਰਨ ਵਿੱਚ ਆ ਜਾਣਾ।
<laughs> ਇਹ ਤਾਂ ਬਹੁਤ ਹੀ ਹੈਰਾਨ ਕਰਨ ਵਾਲੀ ਗੱਲ ਏ। ਇਸ ਦਾ ਲੋਕਾਂ ਤੇ ਕੀ ਅਸਰ ਹੋਇਆ ਹੋਵੇਗਾ?
ਅਸਰ ਬਹੁਤ ਡੂੰਘਾ ਹੋਇਆ। ਇਹ ਸੁਣ ਕੇ ਲੋਕ ਇੰਨੇ ਹੈਰਾਨ ਰਹਿ ਗਏ ਕਿ ਪੱਥਰਾਂ ਨਾਲ ਭਰੀਆਂ ਉਹਨਾਂ ਦੀਆਂ ਝੋਲੀਆਂ ਹੱਥਾਂ 'ਚੋਂ ਛੁੱਟ ਕੇ ਆਪਣੇ ਹੀ ਪੈਰਾਂ ਤੇ ਡਿੱਗ ਪਈਆਂ। ਉਹਨਾਂ ਨੇ ਇੱਕ ਅਜਿਹਾ ਵਿਸ਼ਵਾਸ ਦੇਖਿਆ ਜੋ ਮੌਤ ਦੇ ਡਰ ਤੋਂ ਵੀ ਵੱਡਾ ਸੀ।
ਮੱਕੇ ਦੀ ਘਟਨਾ ਤਾਂ ਸੱਚਮੁੱਚ ਸ਼ਬਦ ਮਾਡਲ ਦੀ ਤਾਕਤ ਨੂੰ ਦਰਸਾਉਂਦੀ ਏ, ਪਰ ਲੇਖ ਦੱਸਦਾ ਏ ਕਿ ਇਹੀ ਸਿਧਾਂਤ ਬਗਦਾਦ ਵਿੱਚ ਵੀ ਵਰਤਿਆ ਗਿਆ, ਪਰ ਉੱਥੇ ਚੁਣੌਤੀ ਵੱਖਰੀ ਸੀ।
ਹਾਂ, ਉੱਥੇ ਮੁੱਦਾ ਸੰਗੀਤ ਦਾ ਸੀ। ਬਗਦਾਦ ਵਿੱਚ ਉਹ ਪੀਰ ਦਸਤਗੀਰ ਦੇ ਅਸਥਾਨ ਤੇ ਪਹੁੰਚੇ ਤੇ ਉੱਚੀ ਆਵਾਜ਼ ਵਿੱਚ ਰਬਾਬ ਨਾਲ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ।
ਜੋ ਕਿ ਉੱਥੇ ਵਰਜਿਤ ਸੀ।
ਹਾਂਜੀ। ਦੂਜਾ, ਜਦੋਂ ਉਹਨਾਂ ਨੇ ਪਾਤਾਲਾ ਪਾਤਲ ਲਖ ਆਗਾਸਾ ਆਗਾਸ ਦਾ ਸ਼ਬਦ ਗਾਇਆ ਤਾਂ ਉਸ ਦਾ ਵੀ ਵਿਰੋਧ ਹੋਇਆ, ਕਿਉਂਕਿ ਇਸਲਾਮ ਵਿੱਚ ਸਿਰਫ ਸੱਤ ਅਸਮਾਨਾਂ ਦਾ ਜ਼ਿਕਰ ਹੈ ਤੇ ਗੁਰੂ ਸਾਹਿਬ ਲੱਖਾਂ ਕਰੋੜਾਂ ਦੀ ਗੱਲ ਕਰ ਰਹੇ ਸੀ।
ਤਾਂ ਫਿਰ ਉੱਥੇ ਕੀ ਹੋਇਆ? ਇੱਕ ਪਾਸੇ ਸੰਗੀਤ ਤੇ ਪਾਬੰਦੀ, ਦੂਜੇ ਪਾਸੇ ਬ੍ਰਹਿਮੰਡ ਬਾਰੇ ਵੱਖਰਾ ਵਿਚਾਰ।
ਲੋਕ ਗੁੱਸੇ ਵਿੱਚ ਆ ਗਏ ਤੇ ਉਹਨਾਂ ਨੂੰ ਪੱਥਰ ਮਾਰਨ ਦਾ ਫੈਸਲਾ ਕਰ ਲਿਆ। ਪਰ ਇੱਥੇ ਵੀ ਗੁਰੂ ਸਾਹਿਬ ਨੇ ਸ਼ਬਦ ਦੀ ਸ਼ਕਤੀ ਨਾਲ ਸਾਰਿਆਂ ਨੂੰ ਸ਼ਾਂਤ ਕੀਤਾ। ਇਸੇ ਦੌਰਾਨ ਉਹਨਾਂ ਦੀ ਮੁਲਾਕਾਤ ਸ਼ਾਹ ਬਹਿਲੋਲ ਨਾਂ ਦੇ ਇੱਕ ਸੂਫੀ ਫਕੀਰ ਨਾਲ ਹੋਈ, ਜੋ ਉਹਨਾਂ ਦੇ ਸਿੱਖ ਬਣ ਗਏ।
ਤੇ ਇਸ ਮੁਲਾਕਾਤ ਦਾ ਇੱਕ ਠੋਸ ਸਬੂਤ ਅੱਜ ਵੀ ਮੌਜੂਦ ਹੈ, ਹੈ ਨਾ?
ਹਾਂ, ਤੇ ਉਹ ਬਹੁਤ ਖੂਬਸੂਰਤ ਹੈ। ਜਿਸ ਪੱਥਰ ਦੀ ਸਿੱਲ ਤੇ ਬੈਠ ਕੇ ਗੁਰੂ ਸਾਹਿਬ ਤੇ ਸ਼ਾਹ ਬਹਿਲੋਲ ਨੇ ਗੱਲਬਾਤ ਕੀਤੀ, ਉਸ ਤੇ ਅੱਜ ਵੀ ਅਰਬੀ ਵਿੱਚ ਕੁਝ ਸ਼ਬਦ ਉਕਰੇ ਹੋਏ ਨੇ।
ਉਹਨਾਂ ਸ਼ਬਦਾਂ ਦਾ ਅਨੁਵਾਦ ਕੀ ਹੈ?
ਸਭ ਤੋਂ ਖੂਬਸੂਰਤ ਹਿੱਸਾ ਸ਼ਾਹ ਬਹਿਲੋਲ ਬਾਰੇ ਹੈ। ਲਿਖਿਆ ਹੈ ਕਿ ਸ਼ਾਹ ਬਹਿਲੋਲ ਸੱਠ ਸਾਲ ਉਸੇ ਸਿੱਲ ਤੇ ਬੈਠ ਕੇ ਗੁਰੂ ਦੇ ਸ਼ਬਦ ਵਿੱਚ ਇਸ ਤਰ੍ਹਾਂ ਲੀਨ ਰਹੇ, ਜਿਵੇਂ ਪ੍ਰਭਾਤ ਚਮਕ ਪਾਏ ਸ਼ਹਿਦ ਭਰੇ ਗੁਲਾਬ ਉੱਤੇ ਇੱਕ ਸ਼ਹਿਦ ਦੀ ਮੱਖੀ ਬੈਠ ਅਡੋਲ ਰਸ ਚੂਸਦੀ।
ਵਾਹ, ਕੀ ਕਮਾਲ ਦੀ ਤਸਵੀਰ ਖਿੱਚੀ ਹੈ। ਤਾਂ ਪਹਿਲਾਂ ਇੱਕ ਕਿਰਤੀ, ਫਿਰ ਇੱਕ ਕਾਜ਼ੀ ਤੇ ਫਿਰ ਇੱਕ ਸੂਫੀ। ਸ਼ਬਦ ਮਾਡਲ ਵੱਖ-ਵੱਖ ਪੱਧਰਾਂ ਤੇ ਕੰਮ ਕਰ ਰਿਹਾ ਸੀ। ਲੇਖ ਵਿੱਚ ਇੱਕ ਹੋਰ ਵੱਡੀ ਚੁਣੌਤੀ ਦਾ ਜ਼ਿਕਰ ਹੈ, ਸਿੱਧਾਂ ਜੋਗੀਆਂ ਨਾਲ ਸੰਵਾਦ।
ਹਾਂਜੀ, ਤੇ ਇਹ ਸੰਵਾਦ ਬਿਲਕੁਲ ਵੱਖਰਾ ਸੀ।
ਕਿਵੇਂ?
ਕਿਉਂਕਿ ਇੱਥੇ ਮੁਕਾਬਲਾ ਧਾਰਮਿਕ ਕੱਟੜਤਾ ਨਾਲ ਨਹੀਂ, ਸਗੋਂ ਉਸ ਸਮੇਂ ਦੇ ਸਭ ਤੋਂ ਵੱਡੇ ਦਾਰਸ਼ਨਿਕਾਂ ਤੇ ਯੋਗ ਸ਼ਕਤੀਆਂ ਦੇ ਮਾਹਿਰਾਂ ਨਾਲ ਸੀ। ਸਿੱਧ ਜੋਗੀ ਰੱਬੀ ਮਿਲਾਪ ਤੋਂ ਜ਼ਿਆਦਾ ਰਿੱਧੀਆਂ ਸਿੱਧੀਆਂ ਯਾਨੀ ਕਰਾਮਾਤਾਂ ਦਿਖਾਉਣ ਤੇ ਜ਼ੋਰ ਦਿੰਦੇ ਸੀ।
ਤੇ ਗੁਰੂ ਸਾਹਿਬ ਦਾ ਫਲਸਫਾ ਇਸ ਦੇ ਉਲਟ ਸੀ। ਇਹ ਤਾਂ ਵਿਚਾਰਾਂ ਦਾ ਸਿੱਧਾ ਟਕਰਾਅ ਹੋਇਆ ਹੋਵੇਗਾ।
ਬਿਲਕੁਲ, ਤੇ ਇਸ ਟਕਰਾਅ ਦਾ ਸਭ ਤੋਂ ਵੱਡਾ ਸਬੂਤ ਇਹ ਹੈ ਕਿ ਗੁਰੂ ਸਾਹਿਬ ਨੇ ਖੁਦ ਆਪਣੀ ਬਾਣੀ ਸਿੱਧ ਗੋਸ਼ਟ ਵਿੱਚ ਇਸ ਪੂਰੇ ਸੰਵਾਦ ਨੂੰ ਦਰਜ ਕੀਤਾ ਹੈ।
ਸਿੱਧ ਗੋਸ਼ਟ ਵਿੱਚ?
ਹਾਂਜੀ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਮੌਜੂਦ ਹੈ। ਇਹ ਸਵਾਲ ਜਵਾਬ ਦੀ ਸ਼ੈਲੀ ਵਿੱਚ ਹੈ। ਸਿੱਧ ਸਵਾਲ ਕਰਦੇ ਨੇ, ਉਹ ਜਵਾਬ ਦਿੰਦੇ ਨੇ, ਉਹ ਆਪਣੀਆਂ ਕਰਾਮਾਤਾਂ ਨਾਲ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰਦੇ ਨੇ।
ਤੇ ਇਹਨਾਂ ਗੋਸ਼ਟੀਆਂ ਦਾ ਨਤੀਜਾ ਕੀ ਨਿਕਲਿਆ?
ਨਤੀਜਾ, ਭਾਈ ਗੁਰਦਾਸ ਜੀ ਇੱਕ ਤੁਕ ਵਿੱਚ ਦੱਸਦੇ ਨੇ, ਬਾਬੇ ਕੀਤੀ ਸਿੱਧ ਗੋਸ਼ਟ, ਸ਼ਬਦ ਸਾਂਤ ਸਿਧਾ ਵਿੱਚ ਆਈ।
ਮਤਲਬ ਸ਼ਬਦ ਨਾਲ ਸ਼ਾਂਤੀ ਆਈ।
ਹਾਂ, ਗੁਰੂ ਸਾਹਿਬ ਨੇ ਕਰਾਮਾਤ ਦਾ ਜਵਾਬ ਕਰਾਮਾਤ ਨਾਲ ਨਹੀਂ ਦਿੱਤਾ, ਸਗੋਂ ਸ਼ਬਦ ਨਾਲ ਦਿੱਤਾ। ਉਹਨਾਂ ਦੇ ਗਿਆਨ ਭਰਪੂਰ ਸ਼ਬਦ ਅੱਗੇ ਸਿੱਧਾਂ ਦੀਆਂ ਕਰਾਮਾਤਾਂ ਫਿੱਕੀਆਂ ਪੈ ਗਈਆਂ ਤੇ ਉਹਨਾਂ ਦੇ ਮਨਾਂ ਨੂੰ ਸ਼ਾਂਤੀ ਮਿਲੀ। ਲੇਖ ਅਨੁਸਾਰ ਇਸ ਸੰਵਾਦ ਤੋਂ ਬਾਅਦ ਹਠ ਯੋਗ ਦਾ ਪ੍ਰਭਾਵ ਲਗਭਗ ਖਤਮ ਹੋ ਗਿਆ।
ਤਾਂ ਫਿਰ ਜੇ ਆਪਾਂ ਇਸ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਗੁਰੂ ਨਾਨਕ ਸਾਹਿਬ ਦੇ ਇਸ ਸ਼ਬਦ ਮਾਡਲ ਦਾ ਨਿਚੋੜ ਕੀ ਨਿਕਲਦਾ ਹੈ?
ਨਿਚੋੜ ਬਹੁਤ ਸਪਸ਼ਟ ਹੈ। ਉਹਨਾਂ ਨੇ ਕੋਈ ਜੰਗ ਨਹੀਂ ਲੜੀ, ਕੋਈ ਫੌਜ ਇਕੱਠੀ ਨਹੀਂ ਕੀਤੀ।
ਕਿਸੇ ਰਾਜ ਤੇ ਕਬਜ਼ਾ ਨਹੀਂ ਕੀਤਾ।
ਨਹੀਂ, ਉਹਨਾਂ ਨੇ ਸਿਰਫ ਸ਼ਬਦ ਖੜਗ ਨਾਲ, ਯਾਨੀ ਗਿਆਨ ਦੀ ਤਲਵਾਰ ਨਾਲ ਸਾਰਾ ਸੰਸਾਰ ਜਿੱਤ ਲਿਆ ਤੇ ਆਪਣਾ ਨਿਰਾਲਾ ਪੰਥ ਸਥਾਪਿਤ ਕੀਤਾ। ਉਹਨਾਂ ਨੇ ਦਿਲਾਂ ਤੇ ਦਿਮਾਗਾਂ ਨੂੰ ਜਿੱਤਿਆ।
ਪਰ ਲੇਖ ਦੇ ਅੰਤ ਵਿੱਚ ਡਾਕਟਰ ਓਂਕਾਰ ਸਿੰਘ ਇੱਕ ਚੁਣੌਤੀ ਵੀ ਦਿੰਦੇ ਨੇ, ਜੋ ਸਿੱਧੀ ਅੱਜ ਸਾਡੇ ਨਾਲ ਜੁੜਦੀ ਹੈ।
ਹਾਂ, ਉਹ ਇੱਕ ਬਹੁਤ ਗੰਭੀਰ ਨੁਕਤਾ ਉਠਾਉਂਦੇ ਨੇ। ਉਹ ਕਹਿੰਦੇ ਨੇ ਕਿ ਬਾਬੇ ਨੇ ਤਾਂ ਰੋੜਾਂ ਦੀ ਵਿਛਾਈ ਤੇ ਚੱਲ ਕੇ, ਯਾਨੀ ਔਖੇ ਰਾਹਾਂ ਤੇ ਤੁਰ ਕੇ ਧਰਮ ਦਾ ਝੰਡਾ ਲਹਿਰਾਇਆ ਸੀ।
ਪਰ ਅਸੀਂ
ਪਰ ਅਸੀਂ ਅੱਜ ਸੁੱਖਾਂ ਦੀਆਂ ਸੇਜਾਂ ਤੇ ਬੈਠ ਕੇ ਸਿਰਫ ਉਹਨਾਂ ਦੀਆਂ ਗੱਲਾਂ ਕਰਨਾ ਚਾਹੁੰਦੇ ਹਾਂ।
ਉਹ ਲੰਗਰ ਤੋਂ ਸ਼ਬਦ ਲੰਗਰ ਵੱਲ ਜਾਣ ਲਈ ਕਹਿੰਦੇ ਨੇ।
ਯਾਨੀ ਗਿਆਨ ਅਤੇ ਵਿਚਾਰਾਂ ਦੇ ਲੰਗਰ ਨੂੰ ਮੁੜ ਸੁਰਜੀਤ ਕਰਨ ਦੀ ਗੱਲ।
ਹਾਂਜੀ, ਉਹਨਾਂ ਦਾ ਕਹਿਣਾ ਹੈ ਕਿ ਸਿਰਫ ਗੱਲਾਂ ਨਾਲ ਸਮਾਜ ਵਿੱਚ ਫੈਲੀ ਅਗਿਆਨਤਾ ਦੀ ਧੁੰਦ ਨਹੀਂ ਮਿਟਣੀ, ਇਸ ਲਈ ਗੁਰੂ ਬਾਬੇ ਦੇ ਸ਼ਬਦ ਮਾਡਲ ਨੂੰ ਮੁੜ ਤੋਂ ਪ੍ਰਕਾਸ਼ਮਾਨ ਕਰਨਾ ਪਵੇਗਾ।
ਤਾਂ ਫਿਰ ਅੱਜ ਦੇ ਸਰੋਤਾਂ ਤੇ ਵਿਚਾਰ ਕਰਨ ਤੋਂ ਬਾਅਦ ਇੱਕ ਆਖਰੀ ਸਵਾਲ ਮਨ ਵਿੱਚ ਆਉਂਦਾ ਹੈ ਜਿਸ ਤੇ ਸੋਚਿਆ ਜਾ ਸਕਦਾ ਹੈ।
ਲੇਖ ਗੁਰੂ ਨਾਨਕ ਸਾਹਿਬ ਦੇ ਤਰੀਕੇ ਨੂੰ ਇੱਕ ਸ਼ਬਦ ਮਾਡਲ ਵਜੋਂ ਪੇਸ਼ ਕਰਦਾ ਹੈ ਤੇ ਸੋਚਣ ਵਾਲੀ ਗੱਲ ਇਹ ਹੈ, ਅੱਜ ਦੇ ਇਸ ਰੌਲੇ ਰੱਪੇ, ਸੋਸ਼ਲ ਮੀਡੀਆ ਦੇ ਸ਼ੋਰ ਵਾਲੇ ਯੁੱਗ ਵਿੱਚ ਇਸ ਸ਼ਬਦ ਮਾਡਲ ਨੂੰ ਲਾਗੂ ਕਰਨਾ ਕਿਹੋ ਜਿਹਾ ਹੋਵੇਗਾ?
ਕੀ ਸੱਚ, ਨਿਮਰਤਾ ਤੇ ਸੁਰ ਤੇ ਕੇਂਦਰਿਤ ਸੰਵਾਦ ਅੱਜ ਦੀ ਸੜ ਰਹੀ ਦੁਨੀਆ ਵਿੱਚ ਕੋਈ ਬਦਲਾਅ ਲਿਆ ਸਕਦਾ ਹੈ? ਇੱਕ ਡੂੰਘਾ ਸਵਾਲ ਜਿਸ ਤੇ ਵਿਚਾਰ ਕਰਨਾ ਬਣਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।